ਡਰਾਈਵਰਾ, ਕਿਉਂ ਬੋਹੜ ਵੱਢੀ ਜਾਂਦੇ ਹੋ?
ਨਹੀਂ ਕਿਸੇ ਨੂੰ ਰਾਮੇ ਕੰਨੀ ਜਾਂਦੇ ਮੁੜਦੇ ਹੋ।
ਜਦੋਂ ਆਪਾਂ ਪਿੰਡੋਂ ਐ ਮੁੜਦੇ ਆ।
ਹਾਂ।
ਇੱਧਰ ਸੜਕ ਦੇ ਅੱਧ ਦੇ ਕੁਛ ਨਹੀਂ ਸੀਗਾ।
ਅੱਛਾ, ਦੀਂਹਦਾ ਨਹੀਂ, ਮੇਨ ਰੋਡ ਆ ਗਈ ਇੱਧਰ ਵੀ ਜਦੋਂ ਐ ਮੁੜਦੇ ਆ ਪਿੰਡ ਵਾਲੀ ਸਾਈਡ ਤੋਂ।
ਜੇ ਉਧਰੋਂ ਆਪਾਂ ਰਾਮਾ ਨੂੰ ਜਾਣਾ, ਉਹਦਾ ਪੂਰਾ ਰਸਤਾ ਓਹਲਾ ਪੈਂਦਾ।
ਹਾਂ। ਓਹਲਾ ਪੈਂਦਾ, ਤਾਂ ਵੱਢੀ ਜਾਂਦੇ ਹੋ। ਮੈਂ ਕਿਹਾ ਯਾਰ ਗਲਤ ਗੱਲ ਹੈ ਇਹ ਬੋਹੜ ਵੱਢਣਾ, ਤਾਂ ਹੀ ਪੁੱਛ ਰਿਹਾ ਸੀ ਮੈਂ ਤੁਹਾਨੂੰ।
ਨਹੀਂ ਵੱਢਦੇ, ਬਸ ਰਸਤਾ
ਅੱਛਾ, ਰਸਤਾ ਸਾਫ਼ ਕਰਦੇ ਹੋ ਮੰਨ ਲਓ, ਠੀਕ ਹੈ।
ਟਾਹਣੀਆਂ ਜਿਹੀਆਂ ਜਿਹੜੀਆਂ ਹੈਗੀਆਂ।
ਡਾਹਣੀਆਂ ਸੀ ਮੰਨ ਲਾ, ਆਹ ਸਾਰਾ ਉਰਦਾ ਓਹਲਾ ਸੀ, ਆਹ ਤਾਂ ਵੱਢਤਾ। ਇੱਧਰ ਵੀ ਦੇਖ ਲਓ ਡਾਹਣੇ ਕਿੱਥੇ ਜਾਂਦੇ ਆ, ਇਹ ਨੀਵੇਂ ਡਾਹਣੇ ਜਾਂਦੇ ਆ। ਆਹ ਸੜਕ ਤੇ ਚਲਾ ਗਿਆ। ਉਹ ਪਰਦਾ ਹੈ, ਉਹ ਵੀ ਡਾਹਣਾ ਉਹ ਕਰਦਾ ਹੈ, ਓਹਲਾ ਕਰਦਾ ਹੈ। ਐਕਸੀਡੈਂਟ ਹੁੰਦੇ ਨੇ ਇਹਦਾ ਕਾਰਨ। ਤੇ ਜਿਹੜਾ ਇੱਧਰਲੀ ਸਾਈਡ ਹੈ, ਇਹ ਨੀਵੇਂ ਆ ਗਏ ਬਾਹਲੇ ਜ਼ਿਆਦੇ। ਇੱਥੋਂ ਦੀ ਕੋਈ ਮਸ਼ੀਨਰੀ ਲੰਘਦੀ, ਥੱਲੇ ਲੱਗਦੇ ਨੇ।